ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ JMG Studies ਦੇ ਇਸ ਅਫੀਸ਼ੀਅਲ YouTube channel ਦੇ ਉੱਪਰ। ਸੋ ਅੱਜ ਤੁਹਾਡੇ ਕੋਲ ਹਾਜ਼ਰ ਹਾਂ CBSE board ਵੱਲੋਂ ਜੋ ਇੱਕ ਨਵਾਂ ਡਰਾਫਟ ਸਕੀਮ ਲਾਂਚ ਕੀਤੀ ਗਈ ਹੈ, ਜਿਸ ਬਾਰੇ ਬੜਾ ਹੀ ਤਹਿਲਕਾ ਮੱਚਿਆ ਹੈ। ਹਰ ਚੈਨਲ ਦੇ ਉੱਪਰ ਹਰ ਸਟੱਡੀ ਕਰਵਾਉਣ ਵਾਲੇ ਜੋ ਅਧਿਆਪਕ ਨੇ, ਇੰਸਟੀਟਿਊਸ਼ਨਸ ਨੇ, ਸਕੂਲਸ ਨੇ, ਉਹ ਇਸ ਬਾਰੇ ਚਰਚਾ ਕਰ ਰਹੇ ਨੇ। ਸੋ ਕਾਫੀ ਹਜੇ ਵੀ ਭੁਲੇਖੇ ਨੇ ਜਿਹੜੇ ਉਹ ਅਧਿਆਪਕਾਂ ਤੇ ਬੱਚਿਆਂ ਦੇ ਮਨਾਂ ਦੇ ਵਿੱਚ ਹੈਗੇ ਨੇ। ਸੋ ਇਸ ਡਰਾਫਟ ਸਕੀਮ ਨੂੰ ਐਗਜ਼ਾਮੀਨੇਸ਼ਨ ਦੇ ਲਈ ਜਿਹੜੀਆਂ ਰੈਕਮੈਂਡੇਸ਼ਨਸ ਨੇ, ਇੱਕ ਲੈਟਰ ਜਾਰੀ ਕੀਤਾ CBSE board ਨੇ ਆਪਣੀ ਸਾਈਟ ਦੇ ਉੱਪਰ, ਉਸ ਨੂੰ ਅਸੀਂ ਪੂਰੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਤੇ ਹਰ ਪੁਆਇੰਟ ਆ ਜਿਹੜਾ ਤੁਹਾਨੂੰ ਸਮਝਾਵਾਂਗੇ। ਜ਼ਿਆਦਾ ਟਾਈਮ ਵੀ ਨਹੀਂ ਲਵਾਂਗੇ, ਪਰ ਸਮਝਾਉਂਦੇ ਸਮਝਾਉਂਦੇ ਹੋ ਸਕਦਾ ਹੈ ਕਿ ਥੋੜਾ ਬਹੁਤ ਸਮਾਂ ਲੱਗ ਵੀ ਜਾਵੇ। ਸੋ ਸ਼ੁਰੂ ਕਰਦੇ ਹਾਂ ਜੀ। ਜੋ ਵੀ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦੇਣ। ਸੋ ਕਰਦੇ ਹਾਂ ਜੀ ਸ਼ੁਰੂ। ਡਰਾਫਟ ਸਕੀਮ ਤੁਸੀਂ ਪੜ੍ਹ ਰਹੇ ਹੋ, ਉੱਪਰ ਡਰਾਫਟ ਸਕੀਮ ਲਿਖਿਆ ਹੋਇਆ, Draft scheme for two examination class 10th from 2026। ਤੋ ਇਸ ਦਾ ਮਤਲਬ ਕੀ ਹੈ ਜੀ ਕਿ ਜਿਹੜੇ ਦੋ exam ਨੇ ਉਹ ਲਏ ਜਾਣੇ ਆ 2026 ਮਾਰਚ ਦੇ ਵਿੱਚ ਜਿਹੜੇ exam ਹੋਣੇ ਨੇ। ਡੇਟ ਸ਼ੀਟ ਵੀ ਜਿਹੜੀ ਹੈ ਉਹ ਫਿਕਸ ਹੋ ਚੁੱਕੀ ਹੈ ਪਹਿਲਾਂ ਹੀ। ਸੋ ਰਿਕਮੈਂਡੇਸ਼ਨ ਦੇ ਵਿੱਚ ਕਾਫੀ ਨਵੀਆਂ ਚੀਜ਼ਾਂ ਨੇ ਜਿਹੜੀਆਂ ਸਮਝਣੀਆਂ ਜ਼ਰੂਰੀ ਨੇ ਬੱਚਿਆਂ ਦੇ ਲਈ ਖਾਸ ਤੌਰ ਤੇ। ਸੋ ਬੱਚਿਆਂ ਦਾ ਇਹਦੇ ਵਿੱਚ ਫਾਇਦਾ ਵੀ ਹੋਇਆ ਹੈ ਤੇ ਕਿਤੇ ਨਾ ਕਿਤੇ ਬੱਚਿਆਂ ਦਾ ਕੰਪੀਟੀਸ਼ਨ ਵੀ ਹਾਰਡ ਹੋਵੇਗਾ। ਸੋ ਪੇਪਰ ਦੇ ਪੈਟਰਨ ਦੇ ਵਿੱਚ ਵੀ ਤੁਹਾਨੂੰ ਇਸੇ ਸਾਲ ਤੋਂ ਹੀ ਬਦਲਾਅ ਦੇਖਣ ਨੂੰ ਮਿਲ ਰਿਹਾ ਤੇ ਅਗਲੇ ਸਾਲ ਤੋਂ ਹੋਰ ਵੀ ਬਦਲਾਅ ਥੋੜੇ ਬਹੁਤ, ਮਤਲਬ ਕੁਐਸਚਨਿੰਗ ਦੇ ਵਿੱਚ, ਪੇਪਰ ਦਾ ਸਟਾਈਲ, ਪੈਟਰਨ, ਨੰਬਰ ਉਹੀ ਰਹਿ ਸਕਦਾ, ਬਟ ਉਹਦੇ ਵਿੱਚ ਜਿਹੜੇ ਕੁਐਸਚਨ ਦਾ ਸਟਾਈਲ ਹੈ ਉਹ ਬਹੁਤ ਜ਼ਿਆਦਾ, ਮਤਲਬ ਜਿਸ ਤਰ੍ਹਾਂ ਤੁਸੀਂ ਕੰਪੀਟੀਟਿਵ exam ਦਿੰਦੇ ਹੋ ਉਸ ਤਰ੍ਹਾਂ ਦਾ ਰਹਿਣ ਵਾਲਾ। ਸੋ ਸ਼ੁਰੂ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਪੈਰਾ ਜਿਹੜਾ ਸਾਡੇ ਕੋਲੇ ਦਿੱਤਾ ਹੋਇਆ ਹੈ, ਪੈਰਾ 4.3737 ਆਫ NEP 2020, ਭਾਵ ਕਿ ਜੋ ਸਾਡੇ ਕੋਲੇ 2020 ਦੀ policy ਹੈ, ਉਸ policy ਦੇ ਅਕੋਰਡਿੰਗ ਇਸ ਵਿੱਚ ਕੀ ਕੁਝ ਜਿਹੜਾ ਹੈਗਾ ਗਾ ਰੱਖਿਆ ਗਿਆ ਗਾ, ਉਸ ਬਾਰੇ ਅਸੀਂ ਚਰਚਾ ਕਰਦੇ ਹਾਂ। ਇਸ ਪੈਰੇ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਵਿੱਚ ਮੇਨ ਚੀਜ਼ ਕੀ ਹੈ। ਸੋ ਇਸ ਦੇ ਵਿੱਚ ਕੁਝ ਕੁਝ ਗੱਲਾਂ ਜੋ ਨੋਟ ਕੀਤੀਆਂ ਗਈਆਂ ਨੇ, ਇਸ ਵਿੱਚ ਦਿਖਾਇਆ ਗਿਆ ਹੈ ਕਿ ਬੱਚਿਆਂ ਦੇ ਲਈ ਇਸ ਵਿੱਚ ਕੀ ਫਾਇਦਾ। ਇੱਕ ਤਾਂ ਜੀ ਜਿਹੜੇ ਬੱਚੇ ਜ਼ਿਆਦਾ ਕੋਚਿੰਗਾਂ ਦੇ ਵਿੱਚ ਉਲਝੇ ਰਹਿੰਦੇ ਨੇ, ਉਸ ਚੀਜ਼ ਤੋਂ ਬੱਚਿਆਂ ਨੂੰ ਜਿਹੜਾ ਬੱਚਿਆਂ ਦੇ ਵਿੱਚ ਇੱਕ ਤਰ੍ਹਾਂ ਦਾ ਹਾਰਮਫੁੱਲ ਇਫੈਕਟ ਆ ਜਿਹੜਾ ਬੱਚਿਆਂ ਦੇ ਉੱਤੇ ਪਾ ਰਹੇ ਨੇ, ਜਾਂ ਕਹਿ ਲਓ ਵੀ ਉਹਨਾਂ ਦੇ ਸਮੇਂ ਤੇ, ਜਾਂ ਬੱਚਿਆਂ ਨੂੰ ਇੱਕ ਬਹੁਤ ਵੱਡਾ ਹਊਆ ਜਿਹੜਾ ਸਟੱਡੀ ਦਾ ਉਹ ਬਣਾ ਕੇ ਪੇਸ਼ ਕੀਤਾ ਜਾਂਦਾ। ਸੋ ਇਸ ਚੀਜ਼ ਨੂੰ ਜਿਹੜਾ CBSE board ਆ, ਉਹ ਜਿਸ ਤਰ੍ਹਾਂ JEE main ਦੀ ਹੋ ਗਈ ਜਾਂ JEE ਦੀ ਹੋ ਗਈ ਜਾਂ ਨੀਟ ਦੀ ਪ੍ਰੀਖਿਆ ਹੋ ਗਈ, ਉਹਦੇ ਨਾਲ ਕੋਰਿਲੇਟ ਕਰਕੇ exam ਦਾ ਲੇਵਲ ਆ ਜਿਹੜਾ ਉਹ ਬਣਾਉਣਾ ਚਾਹੁੰਦਾ। ਸੋ ਅੱਗੇ ਗੱਲ ਕਰਦੇ ਹਾਂ ਕਿ ਬੱਚੇ ਜਿਹੜੇ ਸਬਜੈਕਟ ਨੇ ਉਹ ਆਪਣੇ ਇੰਟਰਸਟ ਦੇ ਅਕੋਰਡਿੰਗ ਆ ਜਿਹੜੇ ਉਹ ਚੂਜ਼ ਕਰ ਸਕਦੇ ਨੇ। ਸੋ ਇਸ ਦੇ ਨਾਲ ਜਿਹੜੇ ਬੋਰਡ ਦੇ exam ਨੇ, ਅੱਗੇ ਉਹਨਾਂ ਨੇ ਦਿੱਤਾ ਕਿ ਜਿਹੜੇ ਬੋਰਡ ਦੇ exam ਨੇ ਉਹ ਜਿਹੜੇ ਪਹਿਲਾਂ ਨਾਲੋਂ ਬੱਚਿਆਂ ਨੂੰ ਈਜ਼ੀ ਫੀਲ ਹੋਣਗੇ ਔਰ ਬੱਚਿਆਂ ਦੇ ਅੰਦਰ ਜਿਹੜੀ ਕਪੈਸਿਟੀ ਹੈ, ਕੰਪੀਟੈਂਸੀਜ਼ ਨੇ ਬੱਚਿਆਂ ਦੇ ਅੰਦਰ, ਜਿਵੇਂ ਕਿ ਤੁਸੀਂ ਪ੍ਰਾਇਮਰੀ ਸਕੂਲ ਤੋਂ ਹੀ ਦੇਖ ਰਹੇ ਹੋ ਕਿ ਜ਼ਿਆਦਾ ਜਿਵੇਂ FLN ਵਗੈਰਾ ਬਾਰੇ ਜਿਹੜੀਆਂ ਟ੍ਰੇਨਿੰਗਸ ਪੰਜਾਬ ਦੇ ਵਿੱਚ ਸ਼ੁਰੂ ਹੋਈਆਂ ਨੇ, ਉਹ ਲੱਗ ਚੁੱਕੀਆਂ ਨੇ। ਉਸ ਦੇ ਵਿੱਚ ਥੋੜ੍ਹਾ ਬਹੁਤ ਜਿਹੜੇ ਫਾਊਂਡੇਸ਼ਨਲ, ਪ੍ਰੈਪਰੇਟਰੀ, ਠੀਕ ਹੈ ਜੀ, ਮਿਡਲ ਤੇ ਸੈਕੰਡਰੀ, ਇਸ ਤਰ੍ਹਾਂ ਸਟੇਜ ਵੰਡ ਕੇ ਨਵੀਂ policy ਦੇ ਅਕੋਰਡਿੰਗ ਸਟਾਰਟ ਹੋ ਰਿਹਾ। ਸੋ ਉਸੇ ਤਰ੍ਹਾਂ ਇਹਨਾਂ ਨੇ ਇਹਦੇ ਵਿੱਚ ਵੀ ਇਹ ਚੀਜ਼ਾਂ ਸਾਰੀਆਂ ਮੈਂਸ਼ਨ ਕੀਤੀਆਂ ਨੇ। ਸੋ ਤੁਸੀਂ ਅੱਗੇ ਪੜ੍ਹ ਸਕਦੇ ਹੋ, ਆ ਜੋ ਹਾਈਲਾਈਟ ਕਰਕੇ ਡਾਰਕ ਦਿੱਤਾ ਹੋਇਆ ਕਿ to further eliminate the high stake aspect of board exam, all students will be allowed to take board exams on up to two occasions during any given school year, one main examination and one for improvement if desired. ਅਗਰ ਬੱਚਾ ਪਹਿਲਾਂ ਜੋ ਬੋਰਡ ਦੀ ਡੇਟ ਸ਼ੀਟ ਪਹਿਲਾਂ ਆਏਗੀ ਫਾਈਨਲ exam ਦੀ, ਉਸ ਤੋਂ ਬਾਅਦ ਆਪਣੇ ਰਿਜ਼ਲਟ ਤੋਂ ਸੈਟੀਸਫਾਈਡ ਨਹੀਂ ਹੈਗਾ, ਤਾਂ ਉਹ ਇੱਕ ਵਾਰੀ ਫੇਰ exam ਦੇ ਸਕਦਾ। ਤੇ ਇਸ ਦੀ ਜਿਹੜੀ ਰਜਿਸਟ੍ਰੇਸ਼ਨ ਹੈ, ਜਦੋਂ ਬੱਚਾ ਫਾਈਨਲ ਆਪਣੇ ਸਬਜੈਕਟ ਵਗੈਰਾ ਚੂਜ਼ ਕਰਕੇ ਜੋ ਵੀ LOC ਵਗੈਰਾ ਦੇਗਾ, ਅੱਗੇ ਆਏਗਾ, ਇਸੇ ਡਰਾਫਟ ਦੇ ਵਿੱਚ ਹੈਗਾ ਸਾਰਾ ਕੁਝ, ਤਾਂ ਬੱਚਾ ਉੱਥੇ ਹੀ ਫਿਲ ਕਰੇਗਾ ਕਿ ਮੈਂ ਇੱਕ ਵਾਰੀ exam ਦੇਣਾ ਹੈ, ਦੋ ਵਾਰੀ exam ਦੇਣਾ ਹੈ। ਸੋ ਜੋ ਰਜਿਸਟ੍ਰੇਸ਼ਨ ਹੈ ਸਾਰੀ ਇੱਕ ਵਾਰ ਦੇ ਵਿੱਚ ਹੀ ਹੋ ਜਾਣੀ ਹੈ। ਜੋ ਪ੍ਰੈਕਟੀਕਲ exam ਨੇ ਉਹ ਇੱਕ ਵਾਰੀ ਹੋਣੇ ਨੇ ਸਕੂਲ ਲੈਵਲ ਤੇ, ਜਾਂ ਜੋ ਵੀ ਇੰਟਰਨਸ਼ਿਪ ਜਾਂ ਉਸ ਦੇ ਅਕੋਰਡਿੰਗ ਸਟੱਡੀ ਜਾਂ ਕੋਈ ਆਬਜੈਕਟਿਵ ਜਾਂ ਵਾਈਵਾ ਹੁੰਦਾ, ਉਹ ਸਾਰੇ ਦਾ ਸਾਰਾ ਸਕੂਲ ਲੈਵਲ ਤੇ ਜਿਵੇਂ ਹੁੰਦਾ ਉਸ ਤਰ੍ਹਾਂ ਹੀ ਰਹੇਗਾ। ਸੋ ਅੱਗੇ ਦੇਖੋ, ਅੱਗੇ ਇਹਨਾਂ ਨੇ ਦਿੱਤਾ ਹੈ action taken by the CBSE on the recommendation of NEP 2020। 2020 the policy ਦੇ ਅਕੋਰਡਿੰਗ ਕੀ ਕੀ ਇਹਨਾਂ ਨੇ ਸਟੈਪ ਨੇ ਜਾਂ ਇਹਨਾਂ ਨੇ ਕੀ ਰਿਕਮੈਂਡੇਸ਼ਨਸ ਦਿੱਤੀਆਂ ਨੇ। ਸੋ ਸੈਕੰਡ ਪੁਆਇੰਟ ਦੀ ਗੱਲ ਕਰਦੇ ਹਾਂ 10th ਨਾਲ, ਕਿਉਂਕਿ ਇਹ ਜੋ ਰਿਕਮੈਂਡੇਸ਼ਨ ਹੈ ਇਸ ਵਿੱਚ ਸਿਰਫ ਤੇ ਸਿਰਫ 10th ਦੇ ਲਈ ਹੀ ਹਜੇ ਜਾਰੀ ਕੀਤੀਆਂ ਗਈਆਂ ਨੇ ਇਸ ਸਾਲ ਜਿਹੜੀ ਡੇਟ ਸ਼ੀਟ ਵਗੈਰਾ ਬਣੀ ਹੈ। ਸੋ ਅੱਗੇ ਆਏਗਾ ਤੁਹਾਡੇ ਕੋਲੇ।
It is proposed that the scheme be implemented from the 2026 examination of class 10th. ਸੋ ਸਿਰਫ ਤੇ ਸਿਰਫ ਇਹ ਜੋ 2 ਬੋਰਡ exam ਵਾਲੀ ਇੱਕ ਇਹਦੇ ਵਿੱਚ ਰਿਕਮੈਂਡੇਸ਼ਨ ਦਿੱਤੀ ਹੈ, ਉਹ ਸਿਰਫ ਹਜੇ 10ਵੀਂ ਤੱਕ ਲਈ ਦਿੱਤੀ ਹੈ, ਪਲੱਸ 2 ਦੇ ਲਈ ਇਸ ਸਾਲ ਨਹੀਂ ਹੈਗੀ 25-26 ਸੈਸ਼ਨ ਦੇ ਲਈ। ਸੋ ਅੱਗੇ ਦੇਖੋ ਜੀ, ਅੱਗੇ ਇਹਨਾਂ ਨੇ ਕਿਹਾ ਐਗਜ਼ਾਮੀਨੇਸ਼ਨਸ ਆਰ ਸ਼ਡਿਊਲਡ, ਜੋ ਕਿ 2025 ਦੇ ਐਗਜ਼ਾਮਸ ਦੇ ਲਈ ਡੇਟ ਸ਼ੀਟ ਆਈ ਹੋਈ ਹੈ 15 ਫਰਵਰੀ ਤੋਂ 18 ਮਾਰਚ ਤੱਕ ਦੀ, ਇਹਨਾਂ ਨੇ ਉਹ ਦਿੱਤੀ ਹੈ ਤੇ ਪਲੱਸ 2 ਦੀ ਦਿੱਤੀ ਹੈ। ਬਟ ਜੋ ਹੁਣ 2026 ਦੇ ਵਿੱਚ 10ਵੀਂ ਦੇ exam ਹੋਣੇ ਆ, ਉਸ ਦੀ ਡੇਟ ਸ਼ੀਟ ਪਹਿਲਾਂ ਹੀ ਫਿਕਸ ਕਰ ਦਿੱਤੀ ਗਈ ਹੈ। ਉਸ ਦੀ ਡੇਟ ਸ਼ੀਟ ਦੀਆਂ ਜੋ ਵੀ ਡੇਟ ਸ਼ੀਟ ਆ, ਤੁਹਾਨੂੰ ਲਾਸਟ ਦੇ ਉੱਤੇ ਇਸ ਡਰਾਫਟ ਦੇ ਵਿੱਚ ਦਿਖਾਵਾਂਗੇ ਕਿ ਪਹਿਲਾਂ ਹੀ ਫਿਕਸ ਕੀਤੀ ਜਾ ਚੁੱਕੀ ਹੈ ਜੀ। ਤਾਂ ਦੇਖੋ ਤੁਸੀਂ ਧਿਆਨ ਨਾਲ ਕਿ ਇਸ ਡਰਾਫਟ ਦੇ ਵਿੱਚ ਐਗਜ਼ਾਮੀਨੇਸ਼ਨ ਸ਼ਡਿਊਲ ਆ ਜਿਹੜਾ ਉਹ 17 ਫਰਵਰੀ ਤੋਂ ਲੈ ਕੇ 6 ਮਾਰਚ ਤੱਕ ਪਹਿਲੇ ਫੇਜ਼ ਦਾ, ਜੋ ਪਹਿਲੇ exam ਹੋਣੇ ਨੇ, ਫਾਈਨਲ exam ਹੋਣੇ ਨੇ CBSE board ਦੇ 10th ਦੇ, ਉਹ ਇਹਨਾਂ ਨੇ ਫਸਟ ਫੇਜ਼ ਦੇ 17 ਫਰਵਰੀ ਤੋਂ 6 ਮਾਰਚ ਤੱਕ ਲੈਣੇ ਨੇ। ਅਗਰ ਜਿਹੜਾ ਦੂਸਰਾ ਫੇਜ਼, ਜਿਸ ਬੱਚੇ ਨੇ ਦੋ ਵਾਰੀ exam ਦੇਣੇ ਨੇ, ਆਪਣੀ ਇੱਛਾ ਮੁਤਾਬਕ ਦੂਜੀ ਵਾਰ ਵੀ exam ਦੇਣੇ ਨੇ ਆਪਣੇ ਆਪ ਨੂੰ ਇੰਪਰੂਵ ਕਰਨ ਲਈ, ਆਪਣੀ ਜ਼ਿਆਦਾ ਤਿਆਰੀ ਕਰਨ ਦੇ ਲਈ, ਸੋ ਉਸ ਦੇ ਲਈ 5 ਮਈ ਤੋਂ ਲੈ ਕੇ 20 ਮਈ ਤੱਕ ਜਿਹੜਾ ਹੈਗਾ ਉਹ ਸਮਾਂ ਦਿੱਤਾ। ਇੱਕ ਗੱਲ ਇੱਥੇ ਨਾਲ ਦੀ ਨਾਲ ਕਲੀਅਰ ਕਰ ਦਈਏ, ਅਗਰ ਕੋਈ ਵੀ ਬੱਚਾ ਦੋ ਵਾਰੀ exam ਦਿੰਦਾ ਹੈ, ਤਾਂ ਇਹ ਨਹੀਂ ਹੈ ਕਿ ਜਿਹੜਾ ਦੂਸਰੀ ਵਾਰ exam ਦੇ ਤੇ, ਪਹਿਲੀ ਵਾਰ ਦੇ ਤੇ ਜੀ ਨੰਬਰ ਆ ਗਏ ਜੀ ਉਹਦੇ 90%, ਉਹਨੇ ਇੰਪਰੂਵ ਕਰਨ ਦੇ ਲਈ ਪੇਪਰ ਦਿੱਤੇ ਬਟ ਉਹਦੇ ਨੰਬਰ 2%, 3% ਘਟ ਗਏ, 87% ਰਹਿ ਗਏ, ਤਾਂ ਇੱਥੇ ਬੱਚੇ ਨੂੰ ਘਬਰਾਉਣ ਦੀ ਬਿਲਕੁਲ ਜ਼ਰੂਰਤ ਨਹੀਂ ਹੈ, ਕਿਉਂਕਿ ਬੱਚੇ ਦੇ ਨੰਬਰ ਜਿਹੜੇ ਜ਼ਿਆਦਾ ਵਧੀਆ ਪਰਫਾਰਮੈਂਸ ਵਾਲੇ ਹੋਣਗੇ, ਹਾਈਐਸਟ ਹੋਣਗੇ, ਉਹੀ CBSE board ਆ ਜਿਹੜਾ ਕਾਊਂਟ ਕਰੇਗਾ। ਇਹ ਚੀਜ਼ ਬਿਲਕੁਲ ਕਲੀਅਰ ਕਰ ਦਿੱਤੀ ਹੈ ਜੋ ਵੀ ਉੱਪਰ ਕਮੇਟੀ ਹੋਈ ਸੀ, ਜੋ ਆਪਣੇ ਸਿੱਖਿਆ ਮੰਤਰੀ ਜੀ ਨੇ ਇੰਡੀਆ ਦੇ, ਉਹਨਾਂ ਨੇ ਇਹ ਚੀਜ਼ਾਂ ਬਿਲਕੁਲ ਕਲੀਅਰ ਕੀਤੀਆਂ। ਤੁਸੀਂ ਇਸ PDF ਨੂੰ ਡਾਊਨਲੋਡ ਕਰਕੇ ਬਰੀਫਲੀ ਪੜ੍ਹ ਵੀ ਸਕਦੇ ਹੋ। ਸਭ ਕੁਝ ਇਹਦੇ ਵਿੱਚ ਇਹ ਚੀਜ਼ ਬਿਲਕੁਲ ਕਲੀਅਰ ਦਿੱਤੀ ਹੋਈ ਹੈ। ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇਹ ਸਟੱਡੀ ਕਰਕੇ policy ਦੱਸ ਰਹੇ ਹਾਂ। ਸੋ ਤੁਸੀਂ ਅਗਰ ਖੁਦ ਪੜ੍ਹਨਾ ਚਾਹੋ ਤਾਂ CBSE board ਦੀ ਸਾਈਟ ਤੋਂ ਡਾਊਨਲੋਡ ਕਰਕੇ ਪੜ੍ਹ ਸਕਦੇ ਹੋ। ਸੋ ਅੱਗੇ ਇਸ ਸਕੀਮ ਦੇ ਵਿੱਚ ਇਹਨਾਂ ਨੇ ਬੱਚਿਆਂ ਦੀ ਗਿਣਤੀ ਵੀ ਕਿੰਨੀ ਰਜਿਸਟ੍ਰੇਸ਼ਨ ਹੈ, 26,60,000 ਬੱਚਿਆਂ ਦੀ ਜਿਹੜੀ ਰਜਿਸਟ੍ਰੇਸ਼ਨ, ਕਿਉਂਕਿ ਕੰਟੀਨਿਊਸ ਫੀਸ ਆ ਜਿਹੜੀ 9th ਦੇ ਵਿੱਚ ਹੀ ਜਾ ਚੁੱਕੀ ਹੁੰਦੀ ਹੈ। ਜਿਹੜੇ ਬੱਚੇ 9th ਦੇ ਵਿੱਚ ਰਜਿਸਟ੍ਰੇਸ਼ਨ ਫੀਸ ਰਜਿਸਟ੍ਰੇਸ਼ਨ ਕਰਾਉਂਦੇ ਨੇ, ਰਜਿਸਟ੍ਰੇਸ਼ਨ ਫੀਸ ਫਿਲ ਕਰ ਦਿੰਦੇ ਨੇ, ਆਪਣੀ ਪੇ ਕਰਦੇ ਨੇ, ਉਹਨਾਂ ਦੀ ਰਜਿਸਟ੍ਰੇਸ਼ਨ ਹੋ ਜਾਂਦੀ ਹੈ। ਸੋ ਉਸ ਤੋਂ ਬਾਅਦ ਕਾਊਂਟ ਜਿਹੜਾ ਹੈਗਾ CBSE ਕੋਲ ਚਲਿਆ ਜਾਂਦਾ ਕਿ 10th ਦੇ ਵਿੱਚ ਇੰਨੇ ਬੱਚੇ ਆ ਜਿਹੜੇ ਅਪੀਅਰ ਹੋਣ ਦੇ ਲਈ ਰਜਿਸਟਰ ਹੋ ਚੁੱਕੇ ਨੇ।
ਸੋ ਅੱਗੇ ਟੋਟਲ ਜਿਹੜੀ ਡਿਊਰੇਸ਼ਨ ਹੈਗੀ ਐਗਜ਼ਾਮੀਨੇਸ਼ਨ ਦੀ, ਉਹ 34 ਦਿਨ ਦੀ ਰੱਖੀ ਗਈ ਹੈ ਜੀ, 18 ਪਲੱਸ 16। ਪਹਿਲੇ ਫੇਜ਼ ਦੇ ਵਿੱਚ 18 ਦਿਨ ਹੈ, ਦੂਸਰੇ ਫੇਜ਼ ਦੇ ਵਿੱਚ 16 ਦਿਨ ਹੈ, 34 ਡੇਜ਼ ਦੀ ਹੈ। ਤਾਂ ਟੋਟਲ 84 ਸਬਜੈਕਟਸ ਨੇ ਜਿਹੜੇ ਆਫਰ ਕੀਤੇ ਗਏ ਨੇ, ਠੀਕ ਹੈ ਜੀ। ਤਾਂ ਇਸ ਵਿੱਚ 1 ਕਰੋੜ 72 ਲੱਖ 90 ਹਜ਼ਾਰ ਜਿਹੜੀਆਂ ਆਨਸਰ ਬੁੱਕਸ ਨੇ, ਸਾਰੀਆਂ ਕੰਸੋਲੀਡੇਟ ਕਰਕੇ ਉਹ ਇਹਦੇ 'ਚ ਹੋਣਗੀਆਂ। ਸੋ ਅੱਗੇ ਦੇਖਦੇ ਹਾਂ ਕਿ ਇਹਦੇ ਵਿੱਚ ਹੋਰ ਮੇਨ ਕੀ ਚੀਜ਼ ਹੈ ਜੀ। ਤਾਂ ਇਸ ਵਿੱਚ ਜਿਹੜੇ ਸਬਜੈਕਟ, ਅੱਗੇ 8 ਨੰਬਰ ਕਲੌਜ਼ ਦੇ ਉੱਤੇ ਚੱਲਦੇ ਹਾਂ ਜੀ। ਇਸ ਵਿੱਚ ਦੇਖੋ, ਸਬਜੈਕਟ ਨੇ ਜਿਹੜੇ ਉਹ ਦਿੱਤੇ ਹੋਏ ਨੇ ਕਿ ਕਿਹੜੇ-ਕਿਹੜੇ ਸਬਜੈਕਟ ਨੇ ਜਿਹੜੇ ਬੱਚਾ ਚੂਜ਼ ਕਰ ਸਕਦਾ। ਕੁਝ ਜਿਹੜੇ ਕੰਪਲਸੇਸ਼ਨ ਹੈ ਕਿ ਉਹ ਇਸ ਤਰ੍ਹਾਂ ਹੀ ਰਹਿਣਗੇ। ਤਾਂ ਕੰਪਲਸੇਸ਼ਨ ਕੀ ਹੈ? ਤੁਸੀਂ ਦੇਖਿਆ ਹੋਣਾ ਕਿ ਪੰਜਾਬ ਸਰਕਾਰ, ਪੰਜਾਬ ਦੇ ਸਿੱਖਿਆ ਮੰਤਰੀ ਵੀ ਇਸ ਚੀਜ਼ ਦੇ ਉੱਤੇ ਬੋਲ ਰਹੇ ਨੇ ਕਿ ਪੰਜਾਬੀ ਨੂੰ ਜੀ ਇਦਾਂ ਕਰਤਾ, ਪੰਜਾਬੀ ਦਾ ਇਹਨਾਂ ਨੇ ਵਿੱਚੋਂ ਕੱਢਤਾ। ਜੀ ਹਾਂ, ਇੱਕ ਚੀਜ਼ ਇੱਥੇ ਜ਼ਰੂਰ ਕਲੀਅਰ ਕਰ ਦਈਏ ਕਿ ਜਿਹੜੇ ਸਾਡੇ ਕੋਲੇ ਪੰਜ ਸਬਜੈਕਟ ਨੇ, ਉਹਨਾਂ ਨੂੰ ਇਹਨਾਂ ਨੇ ਕੰਪਲਸੇਸ਼ਨ ਵਿੱਚ ਪਾਤਾ, ਉਸ ਦੀ ਡੇਟ ਸ਼ੀਟ ਵੀ ਫਿਕਸ ਕਰ ਦਿੱਤੀ ਹੈ। ਬਟ ਜਿਹੜੀਆਂ ਰੀਜਨਲ ਲੈਂਗੁਏਜ ਨੇ, ਖੇਤਰੀ ਭਾਸ਼ਾਵਾਂ ਨੇ, ਉਹਨਾਂ ਨੂੰ ਅੱਗੇ ਗਰੁੱਪ ਦੇ ਵਿੱਚ, ਫੋਰੀਅਨ ਲੈਂਗੁਏਜ ਜਾਂ ਰੀਜਨਲ ਲੈਂਗੁਏਜ ਦੇ ਗਰੁੱਪ ਵਿੱਚ ਪਾ ਦਿੱਤਾ ਹੈ। ਤਾਂ ਹਰੇਕ ਸਟੇਟ ਦੇ ਵਿੱਚ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਅਗਰ ਤੁਸੀਂ ਸਰਕਾਰੀ ਨੌਕਰੀ ਲੈਣੀ ਹੈ ਤਾਂ ਤੁਹਾਨੂੰ ਪੰਜਾਬੀ ਕੀਤੀ ਹੋਣੀ ਲਾਜ਼ਮੀ ਹੈ। ਤਾਂ ਇੱਥੇ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ। ਜਿਹੜੇ CBSE board ਦੇ, KVS ਵਗੈਰਾ ਦੇ ਸਕੂਲ ਨੇ ਪੰਜਾਬ ਦੇ ਵਿੱਚ, ਉਹ ਤੁਹਾਨੂੰ ਫੋਰਥ ਗਰੁੱਪ ਦੇ ਵਿੱਚ, regional and foreign language group ਦੇ ਵਿੱਚ ਤੁਹਾਡੀ ਰੀਜਨਲ ਲੈਂਗੁਏਜ ਸਿਲੈਕਟ ਕਰਨਗੇ ਜਾਂ ਕਰਵਾਉਣਗੇ ਤੇ ਉਸ ਤੋਂ ਬਾਅਦ ਤੁਹਾਡਾ ਉਹ ਸਬਜੈਕਟ ਵੀ ਵਿੱਚ ਕਵਰ ਹੋਵੇਗਾ। ਸੋ ਦੇਖੋ, ਪਹਿਲੇ ਦੇ ਵਿੱਚ ਅਗਰ ਅਸੀਂ ਚੈੱਕ ਕਰੀਏ ਕਿ ਪਹਿਲੇ ਵਿੱਚ ਲੈਂਗੁਏਜ ਆਂਦੀ ਹੈ ਜੀ, ਲੈਂਗੁਏਜ ਕਿਹੜੀ ਹੈਗੀ? ਇੰਗਲਿਸ਼, ਜਿਹਨੂੰ ਕੋਡ 101 ਤੇ 184 ਹੈ ਜਿਹਦਾ। ਸੈਕੰਡ ਦੇ ਵਿੱਚ ਹਿੰਦੀ ਹੈ ਜੀ, 00285 ਹੈ। ਸੋ ਉਸ ਤੋਂ ਬਾਅਦ ਇਲੈਕਟਿਵ ਸਬਜੈਕਟ ਹੈਗਾ, ਪਹਿਲਾ ਸਾਇੰਸ, ਫਿਰ ਮੈਥਮੈਟਿਕ, ਫਿਰ ਸਾਡੇ ਕੋਲੇ ਸੋਸ਼ਲ ਸਾਇੰਸ, ਜਿਹੜੇ ਕਿ ਕੰਪਲਸਰੀ ਰਹਿਣਗੇ, ਜਿਹੜੇ ਕਿ ਬੱਚੇ ਨੂੰ ਜ਼ਰੂਰੀ ਹੋਣਗੇ ਅਪੀਅਰ ਕਰਨੇ। ਸੋ ਉਸ ਤੋਂ ਬਾਅਦ ਅਗਲਾ ਗਰੁੱਪ ਆ ਜਾਂਦਾ ਸਾਡੇ ਕੋਲ ਰੀਜਨਲ ਐਂਡ ਫੋਰਨ ਲੈਂਗੁਏਜ। ਇਹਦੇ ਵਿੱਚ ਜਿੰਨੀਆਂ ਵੀ ਸਟੇਟ ਲੈਂਗੁਏਜ ਨੇ, ਉਹ ਤੁਸੀਂ ਦੇਖ ਸਕਦੇ ਹੋ, ਪੜ੍ਹ ਸਕਦੇ ਹੋ ਕਿ ਸਾਰੀਆਂ ਦਿੱਤੀਆਂ ਹੋਈਆਂ ਨੇ। ਪੰਜਾਬ, ਹਰਿਆਣਾ, ਠੀਕ ਹੈ ਜੀ, ਮਰਾਠੀ ਹੋ ਗਈ, ਜਿਹੜੀਆਂ ਵੀ ਗੁਜਰਾਤੀ ਹੋ ਗਈ, ਸਾਰੇ ਆਪਣੇ ਆਪਣੇ ਸਟੇਟ ਦੀ ਜਿਹੜੀ ਭਾਸ਼ਾ ਕੀ ਲੈਂਗੁਏਜ ਹੈ, ਰੀਜਨਲ ਲੈਂਗੁਏਜ ਹੈ, ਉਹਦਾ ਸਬਜੈਕਟ ਚੂਜ਼ ਕਰ ਸਕਦੇ ਆ ਐਜ ਏ ਸਕਿੱਲ। ਸੋ ਉਸ ਤੋਂ ਬਾਅਦ ਰਿਮੇਨਿੰਗ ਸਬਜੈਕਟਸ ਆ ਗਏ, ਜਿੰਨੇ ਵੀ ਹੋਰ ਤੁਹਾਡੇ ਐਲੀਮੈਂਟਰੀ, ਸੌਰੀ, ਸੈਕੰਡ ਗਰੁੱਪ ਦੇ ਵਿੱਚ, ਪਹਿਲਾ ਰੀਜਨਲ ਦਾ ਆ ਗਿਆ, ਸੈਕੰਡ ਆ ਗਿਆ, ਜਿੰਨੇ ਵੀ ਬਾਕੀ ਤੁਹਾਡੇ ਇੰਟਰਸਟ ਦੇ, ਤੁਹਾਡੀ ਹੌਬੀ ਦੇ ਅਕੋਰਡਿੰਗ ਰਹਿ ਗਏ, ਠੀਕ ਹੈ ਜੀ, ਤੁਸੀਂ ਕੋਈ ਕੰਪਿਊਟਰ ਨਾਲ ਰਿਲੇਟਡ ਕਰਨਾ ਹੈ, ਕਿਸੇ ਸਕਿੱਲ ਦੇ ਨਾਲ ਰਿਲੇਟਡ ਕਰਨਾ ਹੈ, ਠੀਕ ਹੈ ਜੀ। ਜਿਵੇਂ ਇਹਦੇ ਵਿੱਚ ਇੱਕ ਬਹੁਤ ਹੀ ਸਬਜੈਕਟ ਵਧੀਆ ਦਿੱਤਾ ਹੋਇਆ ਡਾਟਾ ਸਾਇੰਸ ਦਾ, 490 ਇਹਦਾ 19 ਇਹਦਾ ਕੋਡ ਹੈ। ਸੋ ਇਹ ਬਹੁਤ ਵਧੀਆ ਅੱਜ ਕੱਲ੍ਹ ਦੇ ਸਬਜੈਕਟ ਨੇ। ਤਾਂ ਇੱਥੇ ਇੱਕ ਬਹੁਤ ਵਧੀਆ ਚੀਜ਼ ਹੈ ਜਿਹੜੀ ਸਰਕਾਰ ਨੇ ਲਾਂਚ ਕੀਤੀ ਹੈ ਕਿ ਆਹ ਜਿਹੜਾ ਲਾਸਟ ਵਾਲਾ ਗਰੁੱਪ ਹੈ, ਇਹਦੇ ਵਿੱਚ ਜਿੰਨੇ ਵੀ ਸਬਜੈਕਟ ਦੇ ਤੇ ਬੱਚਾ ਆਪਣੇ ਅਕੋਰਡਿੰਗ, ਆਪਣੇ ਇੰਟਰਸਟ ਦੇ ਅਕੋਰਡਿੰਗ ਉਹ ਸਬਜੈਕਟ ਨੂੰ ਚੂਜ਼ ਕਰ ਸਕਦਾ ਹੈ। ਸੋ ਉਹਦੇ ਵਿੱਚ ਅੱਗੇ ਜਾ ਕੇ ਅਗਰ ਉਹਦਾ ਇੰਟਰਸਟ ਹੈ ਤਾਂ ਅੱਗੇ ਜਾ ਕੇ ਉਹਦੀ ਹਾਇਰ ਸਟੱਡੀਜ਼ ਕਰ ਸਕਦਾ ਹੈ। ਸੋ ਹੁਣ ਜ਼ਿਆਦਾਤਰ ਸਕੂਲ ਕੀ ਕਰਦੇ ਸੀ, ਇਹ ਕਹਿ ਦਿੰਦੇ ਸੀ ਜੀ ਸਾਡੇ ਕੋਲੇ ਤਾਂ ਨਹੀਂ ਜੀ ਇਹ ਸਬਜੈਕਟ ਹੈ, ਅਸੀਂ ਤਾਂ ਜੀ ਆਹ ਗਰੁੱਪ ਹੈ ਜੀ, ਇਹਦੇ ਵਿੱਚ ਐਡੀਸ਼ਨਲ ਚ IT ਦਵਾਂਗੇ ਜੀ, ਇਹ ਦਵਾਂਗੇ ਜੀ। ਤਾਂ ਅਗਰ ਬੱਚੇ ਦਾ ਮਿਊਜ਼ਿਕ 'ਚ ਇੰਟਰਸਟ ਹੈ ਤਾਂ ਬੱਚਾ ਮਿਊਜ਼ਿਕ ਚੂਜ਼ ਕਰੂਗਾ, ਠੀਕ ਹੈ ਜੀ। ਅਗਰ ਬੱਚੇ ਦਾ ਕਿਸੇ ਵੀ ਤਰ੍ਹਾਂ ਦੇ ਹੋਮ ਸਾਇੰਸ ਦੇ ਵਿੱਚ ਇੰਟਰਸਟ, ਹੋਮ ਸਾਇੰਸ ਕਰੂਗਾ, ਇਲੈਕਟ੍ਰੋਨਿਕ ਦੇ ਵਿੱਚ, ਕਿਉਂਕਿ ਟਾਰਗੇਟ ਕੀਤਾ ਜਾ ਰਿਹਾ ਕਿ ਬੱਚੇ ਅੱਗੇ ਜਾ ਕੇ ਕੰਪੀਟੀਟਿਵ exam ਨੇ ਜਿਹੜੇ, ਉਹਨਾਂ ਨੂੰ ਕਰੈਕ ਕਰ ਸਕਣ। ਬੱਚਿਆਂ ਦਾ ਸਬਜੈਕਟ ਜਿਹੜੀਆਂ ਜਿਹੜੀਆਂ ਚੀਜ਼ਾਂ 'ਚ ਇੰਟਰਸਟ ਆ, ਉਹ ਉਸੇ ਤਰ੍ਹਾਂ ਹੋਣਾ ਚਾਹੀਦਾ। ਬੱਚਾ ਹੋਮ ਸਾਇੰਸ ਦੇ ਵਿੱਚ, ਕੋਈ ਡਿਜ਼ਾਈਨਿੰਗ ਦੇ ਵਿੱਚ ਜਾਣਾ ਚਾਹੁੰਦਾ ਤਾਂ ਉਹਨੂੰ ਉਸ ਤਰ੍ਹਾਂ ਦੀ ਸਟੱਡੀ ਕਰਵਾਈ ਜਾਵੇ। ਸੋ ਇਸ ਲਈ ਕਿਤੇ ਨਾ ਕਿਤੇ ਬਹੁਤ ਸਾਰੇ ਸਕੂਲਾਂ ਨੂੰ ਚੈਲੰਜਸ ਵੀ ਫੇਸ ਕਰਨੇ ਪੈਣਗੇ, ਕਿਉਂਕਿ ਉਸ ਤਰ੍ਹਾਂ ਦੇ ਟੀਚਰ, ਫੈਕਲਟੀਜ਼ ਨੇ ਜਿਹੜੇ, ਉਹਨਾਂ ਨੂੰ ਜ਼ਰੂਰ ਹਾਇਰ ਕਰਨੇ ਪੈਣੇ ਆ। ਹਰ ਸਕੂਲ ਦੇ ਵਿੱਚ ਮਿਊਜ਼ਿਕ, ਜਿਵੇਂ ਆਪਾਂ ਕਹਿ ਦਈਏ, ਉਸ ਲੈਵਲ ਤੇ ਬੱਚੇ ਦੇ ਇੰਟਰਸਟ ਦੇ ਅਕੋਰਡਿੰਗ ਹੋਣਾ ਚਾਹੀਦਾ, ਠੀਕ ਹੈ ਜੀ। ਤਾਂ ਅਗਰ ਆਪਾਂ ਇਹਨੂੰ ਜਸਟ ਐਡੀਸ਼ਨਲ ਸਬਜੈਕਟ ਦੇ ਤੌਰ ਤੇ ਪਹਿਲਾਂ ਦੀ ਤਰ੍ਹਾਂ ਲੈ ਕੇ ਚੱਲਾਂਗੇ, ਫਿਰ ਕੋਈ ਲੱਗਦਾ ਨਹੀਂ ਹੈ ਕਿ ਖਾਸ ਪਹਿਲਾਂ ਤੇ ਹੁਣ ਦੇ ਵਿੱਚ ਕੋਈ ਫਰਕ ਹੋਏਗਾ। ਬਟ ਮੇਨ 2020 policy 'ਚ ਇਹੀ ਰੱਖਿਆ ਕਿ ਬੱਚਾ ਆਪਣੇ ਇੰਟਰਸਟ ਦੇ ਅਕੋਰਡਿੰਗ ਸਬਜੈਕਟ ਚੂਜ਼ ਕਰੇ। ਸੋ ਅੱਗੇ ਜਾ ਕੇ ਪਲੱਸ 2 'ਚ ਇਹ ਬਹੁਤ ਜ਼ਿਆਦਾ, ਜੇ ਤੁਸੀਂ policy ਪੜ੍ਹੀ ਹੈ ਤਾਂ ਵਾਸਟ ਹੋ ਜਾਂਦਾ ਕਿ ਇੱਥੇ ਜਿਹੜਾ PCM, PCMB, ਠੀਕ ਹੈ ਜੀ, ਜਾਂ ਤੁਸੀਂ ਫਿਜ਼ਿਕਸ ਦੇ ਨਾਲ ਕੋਈ ਹੋਰ ਆਰਟਸ ਦਾ ਸਬਜੈਕਟ ਕੁਝ ਵੀ ਤੁਸੀਂ ਚੂਜ਼ ਕਰ ਸਕਦੇ ਹੋ। ਬੱਚੇ ਨੂੰ ਬਹੁਤ ਇੱਕ ਖੁੱਲ੍ਹਾ ਖੇਤਰ ਦੇ ਦਿੱਤਾ ਗਿਆ। ਸੋ ਅਸੀਂ ਅੱਗੇ ਗੱਲ ਕਰਦੇ ਹਾਂ ਜੀ। ਇਹ ਆ ਗਈ ਮੇਨ ਗੱਲ ਕਿ ਡੇਟ ਸ਼ੀਟ ਹੈ ਜਿਹੜੀ, ਉਹ ਪਹਿਲਾਂ ਹੀ ਇਸ ਡਰਾਫਟ ਸਕੀਮ ਦੇ ਵਿੱਚ ਫਿਕਸ ਕਰ ਦਿੱਤੀ ਗਈ ਹੈ। ਤੁਸੀਂ ਇੱਕ ਚੀਜ਼ ਇਹਦੇ ਵਿੱਚ ਗੌਰ ਕਰਿਓ ਕਿ ਜਿੱਥੇ ਮਾਈਨਰ ਸਬਜੈਕਟ ਲਿਖਿਆ, ਉਹ ਆਲਰੇਡੀ ਪਹਿਲਾਂ ਕੰਪਲਸੇਸ਼ਨ ਦੇ ਤੌਰ ਤੇ ਫਿਕਸ ਨੇ ਕਿ ਇਹ ਤਰੀਕਾਂ ਤਾਂ ਜੀ ਇਹ ਸਬਜੈਕਟਾਂ ਵਾਸਤੇ ਅਸੀਂ ਫਿਕਸ ਕਰਤੀਆਂ, ਜਿਹੜੀਆਂ ਬਾਕੀ ਛੱਡਤੀਆਂ 4 ਜਾਂ 5 ਤਰੀਕਾਂ, ਉੱਥੇ ਤੁਸੀਂ ਆਪਣਾ ਸਬਜੈਕਟ ਫਿੱਟ ਕਰ ਸਕਦੇ ਹੋ। ਤੇ ਉਹਦਾ ਵੀ ਇੱਕ CBSE board ਵੱਲੋਂ ਪੈਟਰਨ ਸੈਂਡ ਕੀਤਾ ਜਾਵੇਗਾ ਆਪਣੀ ਸਾਈਟ ਤੇ ਬੋਰਡਸ ਵੱਲ, ਜਿੰਨੇ ਵੀ ਉਹਨਾਂ ਦੇ ਐਫੀਲੀਏਟਡ ਸਕੂਲ ਨੇ, ਤੇ ਉਹਦੇ ਅਕੋਰਡਿੰਗ ਹੀ ਉਹ ਸਬਜੈਕਟ ਦਾ ਜਿਹੜਾ ਕੰਬੀਨੇਸ਼ਨ ਹੈ, ਉਹਦੇ ਅਕੋਰਡਿੰਗ ਉਹ ਸੈੱਟ ਕਰਨਗੇ।
ਤੇ ਉਹ ਕੰਬੀਨੇਸ਼ਨ ਬਣਾ ਕੇ ਡੇਟ ਸ਼ੀਟ ਅੱਗੇ ਪ੍ਰੋਪਰਲੀ ਤਿਆਰ ਹੋ ਕੇ ਲਾਂਚ ਹੋਵੇਗੀ। ਸੋ ਇਹਦੇ ਵਿੱਚ ਦੇਖੋ, ਸਭ ਤੋਂ ਪਹਿਲਾਂ 17 ਫਰਵਰੀ 2026 ਨੂੰ ਬੱਚਿਆਂ ਦਾ ਫਿਕਸ ਹੋ ਚੁੱਕਿਆ ਕਿ ਮੈਥ ਦਾ ਪੇਪਰ ਹੋਵੇਗਾ ਜੀ। ਉਸ ਤੋਂ ਬਾਅਦ 18 ਨੂੰ ਕੋਈ exam ਨਹੀਂ ਹੋਵੇਗਾ 10ਵੀਂ ਕਲਾਸ ਦਾ। ਉਸ ਤੋਂ ਬਾਅਦ 19 ਤਰੀਕ ਨੂੰ, 19 ਫਰਵਰੀ 2026 ਨੂੰ ਕੀ ਹੋਵੇਗਾ ਜੀ? Rest of the subject first phase. ਤਾਂ ਫਸਟ ਫੇਸ ਦੇ ਵਿੱਚ ਬੱਚੇ ਨੇ ਜਿਹੜਾ ਵੀ ਸਬਜੈਕਟ ਚੂਜ਼ ਕਰਨਾ ਹੈ, ਕੋਈ ਲੈਂਗੁਏਜ ਦਾ ਚੂਜ਼ ਕਰਨਾ ਹੈ, ਠੀਕ ਹੈ, ਰੀਜਨਲ ਲੈਂਗੁਏਜ ਦਾ ਹੋਏਗਾ, ਤਾਂ ਉੱਥੇ ਉਹਦਾ ਪੇਪਰ ਹੈ ਜਿਹੜਾ, ਜਾਂ ਸੈਕੰਡ ਫੇਜ਼ ਦੇ ਵਿੱਚ ਕੋਈ ਹੌਬੀ ਵਾਲਾ ਸਬਜੈਕਟ ਫਸਟ ਫੇਜ਼ ਦੇ ਵਿੱਚ ਹੋ ਸਕਦਾ, ਸੈਕੰਡ ਫੇਜ਼ 'ਚ ਹੋ ਸਕਦਾ, ਕਿਉਂਕਿ ਇੱਥੇ ਇੱਕ ਹੋਰ ਚੀਜ਼ ਮੈਨਸ਼ਨ ਕਰ ਦਈਏ ਕਿ ਇਹਨਾਂ ਨੇ ਇਸ ਚੀਜ਼ ਦੇ ਵਿੱਚ ਕਿਹਾ ਕਿ ਸਬਜੈਕਟ ਜਿਹੜਾ ਹੈਗਾ ਫਸਟ ਤੇ ਸੈਕੰਡ ਫੇਜ਼ 'ਚ ਜਾ ਕੇ, ਫਸਟ ਫੇਜ਼ ਦੇ ਰਿਜ਼ਲਟ 'ਚ ਮੰਨ ਲਓ ਬੱਚੇ ਦਾ ਰਿਜ਼ਲਟ ਫੇਲ ਵਾਲਾ ਆ ਗਿਆ ਜਾਂ ਕੁਝ ਵੀ, ਤੇ ਉਹਦੇ ਕੋਲ ਇੱਕ ਚੁਆਇਸ ਰਹੇਗੀ ਕਿ ਉਹ ਵਾਲੇ ਸਬਜੈਕਟ ਨੂੰ ਉਹ ਚੇਂਜ ਕਰ ਸਕਦਾ। ਸੋ ਇਸ ਦੀ ਪੂਰੀ ਤਰ੍ਹਾਂ ਜਿਹੜੀ ਵੀ ਡਿਟੇਲ ਆਵੇਗੀ, ਉਹ ਵੀ ਅਸੀਂ ਦੁਬਾਰਾ ਦੱਸ ਦੇਵਾਂਗੇ, ਬਟ ਇਹ ਚੀਜ਼ ਉਹਨਾਂ ਨੇ ਮੈਂਸ਼ਨ ਕੀਤੀ ਹੋਈ ਹੈ। ਇਹਦੇ ਵਿੱਚ ਨੀਚੇ ਤੁਹਾਨੂੰ ਦਿਖਾਵਾਂਗੇ ਕਿ ਉਹ ਬੱਚਾ ਸਬਜੈਕਟ ਚੇਂਜ ਕਰਨ ਦੀ ਸੈਕੰਡ ਫੇਜ਼ ਦੇ ਵਿੱਚ ਆਪਸ਼ਨ ਮਿਲੇਗੀ। ਫਸਟ ਫੇਜ਼ ਦੇ ਵਿੱਚ ਜਦੋਂ ਇੱਕ ਵਾਰੀ ਰਜਿਸਟ੍ਰੇਸ਼ਨ ਹੋ ਗਈ, ਦੁਬਾਰਾ ਉਹ ਜਿਹੜੀ ਚੁਆਇਸ ਆ ਨਹੀਂ ਦੇ ਸਕਦਾ ਸਬਜੈਕਟ ਦੀ। ਸੋ ਫਸਟ ਫੇਜ਼ ਦਾ ਜਿਹੜਾ ਪੇਪਰ ਹੈ ਉਹ ਉਹਨਾਂ ਨੇ ਲਿਖਿਆ ਹੋਇਆ ਹੈਗਾ। ਉਸ ਤੋਂ ਬਾਅਦ 20 ਨੂੰ ਕੋਈ ਪੇਪਰ ਨਹੀਂ ਹੋਏਗਾ। 21 ਫਰਵਰੀ ਨੂੰ ਸੋਸ਼ਲ ਸਾਇੰਸ ਦਾ ਪੇਪਰ ਹੋਏਗਾ। 22 ਫਰਵਰੀ 2026 ਦੀ ਛੁੱਟੀ ਰਹੇਗੀ। ਉਸ ਤੋਂ ਬਾਅਦ ਸੈਕਿੰਡ ਫੇਸ ਵਾਲਾ ਜਿਹੜਾ rest of the subject, second phase ਦਾ ਜਿਹੜਾ ਸਬਜੈਕਟ ਹੋਏਗਾ 23 ਫਰਵਰੀ ਨੂੰ, ਉਹ ਐਗਜ਼ੈਂਪਟ ਆ। ਉੱਥੇ ਉਹਨਾਂ ਨੇ ਪਹਿਲਾਂ ਹੀ ਫਿਕਸ ਕੀਤਾ ਉੱਥੇ ਕਿ ਇੱਥੇ ਉਹੀ ਚੀਜ਼ ਆਏਗੀ। ਸਾਇੰਸ ਦਾ ਪੇਪਰ ਹੈ ਜਿਹੜਾ ਉਹ 25 ਫਰਵਰੀ ਨੂੰ ਹੋਏਗਾ। ਇੱਕ ਚੀਜ਼ ਇੱਥੇ ਹੋਰ ਦੇਖਣ ਵਾਲੀ ਹੈ ਕਿ ਅੱਗੇ ਕੀ ਹੁੰਦਾ ਸੀ, ਜਿਵੇਂ ਇੰਗਲਿਸ਼ ਦਾ ਪੇਪਰ ਪਹਿਲਾਂ ਹੋ ਗਿਆ ਜੀ, ਪੰਜਾਬੀ ਦਾ ਪੇਪਰ ਪਹਿਲਾਂ ਹੋ ਗਿਆ, ਇਸ ਵਾਰ ਵੀ ਤੁਸੀਂ ਦੇਖਿਆ। ਬਟ ਇਹਨਾਂ ਨੇ ਬੱਚਿਆਂ ਦੇ ਲਈ ਕਿ ਬੱਚਿਆਂ ਦਾ ਜ਼ਿਆਦਾ ਜ਼ੋਰ ਆ ਜਿਹੜਾ ਇਸ ਤਰ੍ਹਾਂ ਦੇ ਸਾਇੰਸ ਤੇ ਮੈਥ ਦੇ ਉੱਤੇ ਲੱਗਿਆ ਹੁੰਦਾ ਜੀ, ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਸਬਜੈਕਟ ਆ ਜਿਹੜਾ ਮੈਥ ਹੀ ਇਸ ਡੇਟ ਸ਼ੀਟ ਦੇ ਵਿੱਚ ਰੱਖਿਆ ਕਿ ਬੱਚਿਆਂ ਦੇ ਵਿੱਚ ਜ਼ਿਆਦਾ ਜਿਹੜਾ ਪ੍ਰੈਸ਼ਰ ਆ ਉਹ ਇਹਨਾਂ ਸਬਜੈਕਟਸ ਦਾ ਹੁੰਦਾ, ਇਸ ਲਈ ਬੱਚਿਆਂ ਨੂੰ ਮੈਥ ਸਬਜੈਕਟ ਆ ਜਿਹੜਾ ਉਹਨਾਂ ਨੇ ਸਭ ਤੋਂ ਪਹਿਲਾਂ ਦਿੱਤਾ ਤੇ ਉਸ ਤੋਂ ਬਾਅਦ ਐਸਐਸ ਤੇ ਫਿਰ ਸਾਇੰਸ।
Incoming voice.
SS ਤੇ ਸਾਇੰਸ ਹੈ ਜੀ। ਉਸ ਤੋਂ ਬਾਅਦ ਫਿਰ 27 ਫਰਵਰੀ ਨੂੰ ਉਹਨਾਂ ਨੇ ਹਿੰਦੀ ਦਾ ਪੇਪਰ ਫਿਕਸ ਕੀਤਾ ਜੀ। ਉਸ ਤੋਂ ਬਾਅਦ ਉਹਨਾਂ ਨੇ 2 ਨੂੰ ਇੰਗਲਿਸ਼ ਦਾ, 2 ਮਾਰਚ ਨੂੰ ਜੀ। ਠੀਕ ਹੈ ਜੀ। ਇਸ ਤਰ੍ਹਾਂ ਉਹਨਾਂ ਨੇ ਇਹ ਡੇਟ ਸ਼ੀਟ, ਬਾਕੀ ਵਿਚਕਾਰ ਦਿਨ ਛੱਡ ਤੇ ਜਿਹੜੇ ਸਬਜੈਕਟ ਚੂਜ਼ ਹੋਣਗੇ, ਜਿਹੜੇ ਵੀ ਉਹਨਾਂ ਦੇ ਬਾਕੀ ਜਿਹੜੇ ਅਦਰ ਸਬਜੈਕਟਸ ਨੇ, ਉਹਨਾਂ ਦੇ ਇੱਕ ਕੰਬੀਨੇਸ਼ਨ ਬਣਨਗੇ। ਬੋਰਡ ਵੱਲੋਂ ਰਿਕਮੈਂਡੇਸ਼ਨਸ ਆਉਣਗੀਆਂ ਇਸ ਚੀਜ਼ ਦੀਆਂ, ਸਕੂਲਸ ਨੂੰ ਆਉਣਗੀਆਂ, ਆਪਣੇ ਬੋਰਡਸ ਦੇ ਆਉਣਗੀਆਂ, ਉਹ ਗਰੁੱਪ ਦੇ ਅਕੋਰਡਿੰਗ, ਸਬਜੈਕਟ ਦੇ ਅਕੋਰਡਿੰਗ ਜਿਹੜੇ ਉਹਨਾਂ ਦੇ ਕੰਬੀਨੇਸ਼ਨ ਬਣਨਗੇ ਤੇ ਉਸ ਦੇ ਅਕੋਰਡਿੰਗ ਇਹ ਸ਼ੀਟ ਹੋਏਗੀ। ਸਬਜੈਕਟ ਬੱਚਾ ਕੋਈ ਵੀ ਚੂਜ਼ ਕਰ ਸਕਦਾ, ਬਟ ਉਸ ਦੇ ਕੰਬੀਨੇਸ਼ਨ ਦੇ ਅਕੋਰਡਿੰਗ ਬੋਰਡ ਨੇ ਫਾਈਨਲ ਸ਼ੀਟ ਹੈ ਜਿਹੜੀ ਉਹ ਡੇਟ ਸ਼ੀਟ ਹੈ, ਉਹਦੇ ਅਕੋਰਡਿੰਗ ਤਿਆਰ ਕਰਨੀ ਹੋਵੇਗੀ।
ਸੋ ਅੱਗੇ ਹੈ ਜਿਹੜਾ ਸਾਂਝੀ ਕਰਦੇ ਹਾਂ ਜੀ ਸੈਕਿੰਡ ਤੁਹਾਡੇ ਨਾਲ, ਜਿਹੜਾ ਸੈਕਿੰਡ ਫੇਸ ਹੋਏਗਾ ਉਹ ਹੋਏਗਾ ਜੀ ਤੁਹਾਡਾ ਮਈ ਦੇ ਵਿੱਚ। ਪਿੱਛੇ ਆਪਾਂ ਡੇਟ ਪੜ੍ਹੀ ਹੈ ਕਿ ਜਿਹੜਾ ਰਿਜ਼ਲਟ ਆ ਫਸਟ ਫੇਸ ਦਾ ਉਹ ਤੁਹਾਡੇ ਕੋਲ 20 ਅਪ੍ਰੈਲ ਨੂੰ ਆ ਜਾਣਾ ਜੀ। ਦੇਖੋ ਕਿੰਨੀ ਜਲਦੀ। ਹੁਣ ਦੇਖੋ, ਅਸੀਂ ਰਿਜ਼ਲਟ ਉਡੀਕਦੇ ਰਹਿੰਦੇ ਆ, ਮਈ 'ਚ ਆਉਂਦਾ ਜਾ ਕੇ, ਤਾਂ ਮਈ 'ਚ ਤਾਂ ਹੁਣ ਦੁਬਾਰਾ ਪੇਪਰ ਹੋ ਜਾਣੇ ਆ ਜੀ। ਜਿਹੜਾ ਤੁਹਾਡਾ ਫਸਟ ਫੇਸ ਦਾ ਰਿਜ਼ਲਟ ਹੈ ਉਹ ਤੁਹਾਡਾ 20 ਅਪ੍ਰੈਲ ਨੂੰ ਆ ਜਾਣਾ ਜੀ। ਬਹੁਤ ਜਲਦੀ ਜਿਹੜਾ ਕੰਮ ਹੈ ਉਹ ਹੋਣਾ। ਸੋ ਜਿਹੜਾ ਪਲੱਸ 2 ਕਲਾਸ ਦਾ ਰਿਜ਼ਲਟ ਆ ਉਹ ਦੇਖੋ 20 ਮਈ ਨੂੰ ਦਿੱਤਾ ਹੋਇਆ ਜੀ। ਤਾਂ ਪਲੱਸ 2 ਦਾ ਰਿਜ਼ਲਟ ਹੈ ਜਿਹੜਾ ਉਹ 20 ਮਈ ਨੂੰ ਆ ਜਾਣਾ ਹੈ, ਠੀਕ ਹੈ ਜੀ। 10th ਦਾ ਪਹਿਲਾਂ ਆ ਜਾਣਾ ਹੈ ਤੇ ਉਸ ਤੋਂ ਬਾਅਦ ਹੋ ਜਾਣਾ ਜੀ ਫਿਰ ਸੈਕਿੰਡ exam 10th ਦਾ ਸ਼ੁਰੂ। ਜਿਨ੍ਹਾਂ ਨੇ ਸੈਕਿੰਡ ਫੇਸ ਵੀ ਰਜਿਸਟਰ ਕਰਵਾਈ ਹੋਏਗੀ ਫਸਟ ਦੇ ਨਾਲ ਹੀ, ਉਹਨਾਂ ਦਾ ਸੈਕਿੰਡ ਵੀ ਹੋਏਗਾ, ਜਾਂ ਉਹਨਾਂ ਨੂੰ ਜਿਹੜਾ ਹੈਗਾਗਾ 5 ਦਿਨ ਪਹਿਲਾਂ LOC। LOC ਦਾ ਮਤਲਬ ਕੀ ਹੈ ਕਿ ਬੱਚੇ ਆਪਣੇ ਵੱਲੋਂ ਇੱਕ ਸਹਿਮਤੀ ਦਿੰਦੇ ਆ ਲਿਖ ਕੇ ਕਿ ਅਸੀਂ ਆਹ ਆਹ ਸਬਜੈਕਟ ਨੇ ਜਿਹੜੇ ਇਹ ਚੀਜ਼ ਅਸੀਂ ਪੇਪਰ ਦੇਣਾ ਚਾਹੁੰਦੇ ਹਾਂ ਦੁਬਾਰੇ ਤੇ ਦੁਬਾਰਾ ਸੈਕੰਡ ਫੇਜ਼ ਦੇ ਵਿੱਚ ਅਸੀਂ ਰਜਿਸਟ੍ਰੇਸ਼ਨ ਕਰਵਾਉਣਾ ਚਾਹੁੰਦੇ ਹਾਂ, ਉਹਦੇ ਵਿੱਚ ਅਸੀਂ ਆਹ ਆਹ ਸਬਜੈਕਟਾਂ ਦੇ ਪੇਪਰ ਦੇਣੇ ਨੇ, ਜਾਂ ਕੋਈ ਉਹਦੇ ਵਿੱਚ ਛੋਟੀ ਮੋਟੀ ਚੇਂਜ ਕਰਨੀ ਹੈ ਕੋਈ ਜਿਹੜੇ ਆਪਸ਼ਨਲ ਸਬਜੈਕਟ ਨੇ ਉਹਨਾਂ 'ਚ। ਸੋ ਉਸ ਤੋਂ ਬਾਅਦ ਜਿਹੜੇ ਫਿਕਸ ਨੇ ਸਬਜੈਕਟ ਉਹਨਾਂ 'ਚ ਚੇਂਜ ਨਹੀਂ ਕਰ ਸਕਦੇ, ਇਹ ਬਾਰ-ਬਾਰ ਅਸੀਂ ਦੱਸ ਰਹੇ ਹਾਂ। ਜਿਹੜਾ ਆਪਸ਼ਨਲ ਹੋਏਗਾ ਉੱਥੇ ਜਿਹੜੀ ਹੈਗੀ ਰਿਲੈਕਸੇਸ਼ਨ ਰੱਖੀ ਗਈ ਆ, ਉਹ ਅੱਗੇ ਤੁਹਾਨੂੰ ਦੱਸਾਂਗੇ। ਸੋ ਸੇਮ ਉਹੀ ਚੀਜ਼ ਬਣੀ ਹੋਈ ਹੈ, 5 ਮਈ ਨੂੰ ਮੈਥ ਦਾ, ਠੀਕ ਹੈ ਜੀ। ਉਸ ਤੋਂ ਬਾਅਦ 9 ਮਈ ਨੂੰ ਸਾਇੰਸ ਦਾ, ਸੋਸ਼ਲ ਸਾਇੰਸ ਦਾ, 13 ਮਈ ਨੂੰ ਸਾਇੰਸ ਦਾ, ਠੀਕ ਹੈ ਜੀ। ਅਦਰ ਲੈਂਗੁਏਜ ਜਿਹੜੀ ਵੀ ਰੀਜਨਲ ਲੈਂਗੁਏਜ ਹੋਏਗੀ ਉਹ 15 ਮਈ ਦੀ ਹੋਏਗੀ ਸੈਕੰਡ ਦੇ ਫੇਸ ਦੇ ਵਿੱਚ। ਉਸ ਤੋਂ ਬਾਅਦ ਤੁਹਾਡੇ ਕੋਲ ਇੰਗਲਿਸ਼ 18 ਮਈ ਨੂੰ ਹੋਏਗੀ। ਸੋ ਇਸ ਤਰ੍ਹਾਂ ਦਿੱਤੀ ਜਾਏਗੀ ਤੇ ਇਹਦੇ ਅਗਸਤ ਦੇ ਵਿੱਚ ਜਾ ਕੇ ਸੈਕੰਡ ਫੇਸ ਦਾ ਜਿਹੜਾ ਰਿਜ਼ਲਟ ਹੈ ਉਹ ਆ ਜਾਣਾ। ਸੋ ਜਿਹੜੀਆਂ ਅਸੀਂ ਗੱਲਾਂ ਕਰ ਰਹੇ ਸੀ ਕਿ ਇਸ ਤਰ੍ਹਾਂ ਇਸ ਤਰ੍ਹਾਂ ਦੀਆਂ ਇਹਦੇ ਵਿੱਚ ਆਪਸ਼ਨਾਂ ਦਿੱਤੀਆਂ ਗਈਆਂ, ਰਿਲੈਕਸੇਸ਼ਨਸ ਦਿੱਤੀਆਂ ਗਈਆਂ, ਉਹ ਹੁਣ ਨੀਚੇ ਦਿੱਤੀਆਂ ਹੋਈਆਂ ਨੇ ਜੀ। ਤਾਂ ਤੁਸੀਂ ਪੜ੍ਹ ਸਕਦੇ ਹੋ ਕਿ 10 ਨੰਬਰ ਦੇ ਵਿੱਚ ਸਭ ਤੋਂ ਪਹਿਲਾਂ ਕੀ ਹੈ? The scheme of studies and scheme of examination will remain the same. ਤਾਂ ਜਿਹੜੀ ਸਟੱਡੀ ਤੇ exam ਦੀ ਰਿਕਮੈਂਡੇਸ਼ਨਸ ਨੇ, ਜਿਹੜੀ ਸਕੀਮ ਆ ਉਹ ਸੇਮ ਰਹੇਗੀ ਜੀ, ਕੋਈ ਉਹ 'ਚ ਬਦਲਾਅ ਨਹੀਂ ਹੋਏਗਾ। ਸੇਮ ਜਿਵੇਂ ਤੁਹਾਨੂੰ ਪਤਾ ਹੀ ਹੈ, ਪਹਿਲਾਂ ਸਿਲੇਬਸ ਆਉਂਦਾ, ਸਭ ਕੁਝ ਆਉਂਦਾ, ਉਵੇਂ ਉਸੇ ਤਰ੍ਹਾਂ ਚੱਲ ਰਿਹਾ। ਸੋ ਉਸ ਤੋਂ ਬਾਅਦ CEWSN ਬੱਚਿਆਂ ਦੇ ਲਈ ਦਿੱਤਾ ਹੋਇਆ, ਇਹ ਵੀ ਸੇਮ ਹੀ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਚੱਲਦੇ ਹਾਂ ਜੀ।
13th point ਦੇ ਵਿੱਚ ਦੇਖੋ, the examination center will be fixed for the first examination and for the second examination too, the same center shall be allotted. ਤਾਂ ਐਗਜ਼ਾਮੀਨੇਸ਼ਨ ਸੈਂਟਰ ਆ ਜਿਹੜਾ ਉਹ ਸੇਮ ਅਲਾਟ ਕਰਨ ਦੀ ਇੱਥੇ ਗੱਲ ਕਹੀ ਗਈ ਹੈ ਜੀ ਕਿ ਫਸਟ ਤੇ ਸੈਕੰਡ ਫੇਜ਼ ਦੇ ਲਈ ਜਿਹੜਾ ਹੈਗਾ ਉਹ ਸੇਮ ਹੀ ਰਹੇਗਾ। LOC will be completed by September end of the previous year from the year of conduct of examination. ਜਿਹੜੀ ਤੁਹਾਡੀ ਰਜਿਸਟ੍ਰੇਸ਼ਨ ਹੁੰਦੀ ਹੈ ਜੀ, ਉਹ ਤੁਹਾਨੂੰ ਪਤਾ ਹੀ ਹੈ ਕਿ ਤੁਹਾਡੇ ਪ੍ਰੀ ਬੋਰਡ ਪੇਪਰਾਂ ਤੋਂ ਪਹਿਲਾਂ ਹੀ ਹੋ ਜਾਂਦੀ ਹੁੰਦੀ ਹੈ। LOC ਹੈ ਜਿਹੜੀ ਤੁਹਾਡੀ, ਉਹ ਪ੍ਰੀ ਬੋਰਡ ਪੇਪਰਾਂ ਤੋਂ ਪਹਿਲਾਂ ਹੀ ਹੋ ਜਾਣੀ ਹੈ। ਤੁਹਾਡੇ ਜਿਹੜੀ ਸਹਿਮਤੀ ਹੁੰਦੀ ਹੈਗੀ ਉਹ ਲੈ ਲਈ ਜਾਂਦੀ ਹੈ, ਤੁਹਾਡੇ ਕੰਬੀਨੇਸ਼ਨ ਵਗੈਰਾ ਦੱਸ ਕੇ, ਸਾਰਾ ਕੁਝ ਦੱਸ ਕੇ। ਠੀਕ ਹੈ ਜੀ। ਆਫਟਰ, ਹੁਣ ਧਿਆਨ ਨਾਲ ਪੜਿਓ, after submission of LOC, no change in the subjects offered will be allowed. ਜਦੋਂ ਤੁਸੀਂ LOC ਦੇਤੀ, ਫਿਰ ਤੁਹਾਡਾ ਕੋਈ ਸਬਜੈਕਟ ਚੇਂਜ ਨਹੀਂ ਹੋਣਾ। This will be considered only in the second examination. ਤਾਂ ਇਹ ਚੀਜ਼ ਸਿਰਫ ਤੇ ਸਿਰਫ ਕੰਸਾਈਡਰ ਕੀਤੀ ਜਾਊਗੀ ਸਿਰਫ ਤੇ ਸਿਰਫ ਸੈਕੰਡ ਫੇਜ਼ 'ਚ, ਫਸਟ 'ਚ ਕੁਝ ਨਹੀਂ ਹੋਣ ਵਾਲਾ। Filling of LOC for the first examination will be compulsory. ਪਹਿਲੇ ਜਿਹੜੇ ਤੁਹਾਡੇ ਮਾਰਚ 'ਚ, ਫਰਵਰੀ ਮਾਰਚ ਦੇ ਪੇਪਰ ਹੋਣੇ ਨੇ, exam ਹੋਣੇ ਨੇ, ਉਹਨਾਂ ਦੇ ਲਈ ਤੁਹਾਨੂੰ LOC compulsory ਹੈ ਜੀ। Option for both examination will be obtained in the LOC when filling for the first examination. No new name will be added to the LOC of the second examination. ਠੀਕ ਹੈ ਜੀ। ਤਾਂ ਨਵਾਂ ਕੋਈ ਵੀ ਨਾਮ ਐਡ ਉਹਦੇ ਵਿੱਚ ਨਹੀਂ ਹੋਣਾ ਜੀ ਦੁਬਾਰਾ LOC second ਦਾ। ਜਦੋਂ ਤੁਸੀਂ ਫਸਟ ਕਰਦੇ ਹੋ ਜੀ, ਉਹਦੀ ਡਿਸੀਜਨ ਲੈ ਲਿਓ ਕਿ ਅਸੀਂ ਦੋ ਵਾਰੀ ਪੇਪਰ ਦੇਣੇ ਕਿ ਇੱਕ ਵਾਰੀ ਦੇਣੇ ਆ। ਅਗਰ ਦੋ ਵਾਰੀ ਪੇਪਰ ਦੋਗੇ ਤਾਂ ਇੱਥੇ ਘਬਰਾਉਣ ਦੀ ਕੋਈ ਗੱਲ ਨਹੀਂ। ਜਿਹੜੇ ਅਟੈਂਪਟ 'ਚ ਤੁਹਾਡੇ ਨੰਬਰ ਜ਼ਿਆਦਾ ਹੋਣਗੇ, ਉਹ ਤੁਹਾਡਾ ਰਿਜ਼ਲਟ ਫਾਈਨਲ ਮੰਨਿਆ ਜਾਵੇਗਾ। ਜਿਹੜੇ 'ਚ ਘੱਟ ਹੋਣਗੇ, ਘਬਰਾਉਣ ਦੀ ਨਹੀਂ ਲੋੜ ਕਿ ਅਸੀਂ ਦੂਜੀ ਵਾਰ ਪੇਪਰ ਦਿੱਤੇ, ਉਹ 'ਚ ਨੰਬਰ ਘੱਟ ਆ ਗਏ ਜੀ, ਇਸ ਕਰਕੇ ਸਾਡਾ ਰਿਜ਼ਲਟ ਤਾਂ ਵਧਣ ਦੀ ਥਾਂ ਘਟ ਗਿਆ। ਨੋ, ਫਸਟ ਅਟੈਂਪਟ ਦੇ ਵਿੱਚ ਤੁਹਾਡੇ ਨੰਬਰ ਵਧੀਆ ਆਉਂਦੇ ਆ, ਸੈਕੰਡ 'ਚ ਘੱਟ ਆਉਂਦੇ ਆ, ਤਾਂ ਫਸਟ ਵਾਲਾ ਰਿਜ਼ਲਟ ਤੁਹਾਡਾ ਜੋ ਹੈ ਉਹ ਕੈਰੀ ਕੀਤਾ ਜਾਊਗਾ, ਦੂਸਰੇ ਨੂੰ ਛੱਡ ਦਿੱਤਾ ਜਾਊਗਾ। ਸੋ ਅੱਗੇ ਦੇਖਦੇ ਹਾਂ ਜੀ। ਫॉर ਸੈਕੰਡ ਐਗਜ਼ਾਮੀਨੇਸ਼ਨ, 17 ਨੰਬਰ ਪੁਆਇੰਟ ਦੇ ਵਿੱਚ ਦੇਖੋ, for second examination LOC will be made live immediately after the result declaration only for opting out of second examination. ਠੀਕ ਹੈ ਜੀ। ਤਾਂ ਇਹਦੇ ਵਿੱਚ ਸੈਕੰਡ ਅਟੈਂਪਟ ਦੇ ਲਈ ਜਿਹੜੀ ਹੈ ਕੰਡੀਸ਼ਨ ਰੱਖੀ ਗਈ ਹੈ ਕਿ ਜਿਹੜਾ LOC ਹੈ ਉਹ ਬਿਲਕੁਲ ਸੈਕੰਡ ਐਗਜ਼ਾਮੀਨੇਸ਼ਨ ਦੇ ਲਈ ਨਾਲ ਦੀ ਨਾਲ ਰਿਜ਼ਲਟ ਡੈਕਲੇਰੇਸ਼ਨ ਦੇ ਅਕੋਰਡਿੰਗ ਲਾਈਵ ਕੀਤਾ ਜਾਵੇਗਾ। ਦੇਖੋ, ਉੱਪਰ ਡੇਟਸ ਦਿੱਤੀਆਂ ਹੋਈਆਂ ਸੀ ਕਿ 5 ਦਿਨ ਪਹਿਲਾਂ, 5 ਦਿਨ ਪਹਿਲਾਂ। All schedules will be fixed and there will not be any deviation in the, ਚਲੋ ਅੱਗੇ ਪੜ੍ਹਦੇ ਹਾਂ, ਇਹ ਤਾਂ ਸਾਰੇ ਪੁਆਇੰਟਸ ਹੋ ਗਏ ਮੇਨ ਮੇਨ। ਸਾਰਾ ਕੁਝ ਬਾਕੀ ਸੇਮ ਰਹਿਣ ਵਾਲਾ ਜੀ। ਗਜ਼ਟਿਡ ਹੌਲੀਡੇਜ਼ ਦਾ ਲਿਖਿਆ ਹੋਇਆ ਹੈ।
ਅੱਗੇ ਦੇਖੋ ਜੀ, no passing document will be issued after the result of first examination. ਅਗਰ ਤੁਸੀਂ, ਚਲੋ ਇਹ ਵੀ ਪਰਫਾਰਮੈਂਸ ਆਫ ਫਸਟ, ਆ ਦੇਖੋ, ਆਹ ਪੁਆਇੰਟ ਜਿਹੜਾ ਮੈਂ ਡਿਸਕਸ ਕਰ ਰਿਹਾ ਸੀ, 28 ਨੰਬਰ ਪੁਆਇੰਟ ਆਪਾਂ ਪੜ੍ਹਦੇ ਹਾਂ। Performance of first examination will be made available in DigiLocker. ਹਾਂਜੀ, ਜਿਹੜਾ ਤੁਹਾਡਾ ਪਹਿਲਾ ਰਿਜ਼ਲਟ, ਮੰਨ ਲਓ ਤੁਸੀਂ ਦੋਨੇ ਅਟੈਂਪਟ ਦੇਣੇ ਆ, ਫਸਟ ਤੇ ਸੈਕੰਡ ਫੇਜ਼ ਦੇ ਪੇਪਰ ਦੇਣੇ ਆ, ਤਾਂ ਜਿਹੜਾ ਫਸਟ ਦਾ ਰਿਜ਼ਲਟ ਉਹ ਤੁਹਾਡੇ ਡਿਜੀ ਲੋਕਰ 'ਚ ਆ ਜਾਣਾ ਜੀ। ਤੁਹਾਨੂੰ ਡਾਕੂਮੈਂਟ ਕੋਈ ਨਹੀਂ ਦੇਣਾ। ਉੱਪਰਲੇ 'ਚ ਇਹੀ ਲਿਖਿਆ ਹੋਇਆ ਸੀ, ਇਸ ਲਈ ਮੈਂ ਵੀ ਥੱਲੇ ਕੰਸੋਲੀਡੇਟ ਹੋ ਜਾਊਗਾ, ਇਕੱਠਾ ਹੀ ਪੜ੍ਹ ਦਿੰਦੇ ਆ। 28 ਨੰਬਰ 'ਚ ਇਹ ਕਲੀਅਰ ਆ ਕਿ ਫਸਟ ਫੇਜ਼ ਦਾ ਰਿਜ਼ਲਟ ਤੁਹਾਡਾ ਡਿਜੀ ਲੋਕਰ 'ਚ ਆ ਜਾਣਾ ਜੀ। ਠੀਕ ਹੈ ਜੀ। ਤਾਂ ਜਿਹਦੇ ਕਰਕੇ ਕੀ ਹੈ, ਤੁਸੀਂ ਇੱਕ ਵਾਰੀ ਐਡਮਿਸ਼ਨ ਲੈ ਲਓਗੇ, ਅੱਗੇ ਆਪਦੀ ਸਟੱਡੀ ਵੀ ਸਟਾਰਟ ਕਰ ਸਕਦੇ ਹੋ, ਐਡਮਿਸ਼ਨ ਵੀ ਲੈ ਸਕਦੇ ਹੋ ਕਿਸੇ ਵੀ ਸਕੂਲ 'ਚ, ਜਾਂ ਅੱਗੇ ਕਿਤੇ ਬਦਲਣਾ ਹੋਵੇ, ਜਾਂ ਤੁਹਾਨੂੰ ਪ੍ਰੋਵੀਜ਼ਨਲ ਐਡਮਿਸ਼ਨ ਵੀ ਮਿਲ ਜਾਂਦੀ ਹੁੰਦੀ ਆ ਜਦੋਂ ਤੁਹਾਡਾ ਰਿਜ਼ਲਟ ਵੇਟਿੰਗ 'ਚ ਹੋਵੇ। ਤਾਂ ਅੱਗੇ ਕੀ ਹੈ ਜੀ? This could be used for admission to class 11th. ਹਾਂਜੀ, ਜਿਹੜੀ ਗੱਲ ਮੈਂ ਪਹਿਲਾਂ ਹੀ ਦੱਸਤੀ ਹੈ ਕਿ ਇਹ ਡਿਜੀ ਲੋਕਰ ਚ ਆਉਣ ਦਾ ਕਾਰਨ ਹੈ, ਇਹਦੇ ਸਿਰ ਤੇ ਤੁਹਾਨੂੰ ਐਡਮਿਸ਼ਨ ਮਿਲ ਜਾਣੀ ਹੈ 11th ਦੇ ਵਿੱਚ। Student does not wish to appear in second examination. ਤਾਂ ਜਿਹੜੇ ਬੱਚੇ ਸੈਕੰਡ ਫੇਸ ਨਹੀਂ ਦੇਣਾ ਚਾਹੁੰਦੇ, ਉਹ ਜੀ ਡਿਜੀ ਲੋਕਰ ਤੋਂ ਆਪਦਾ ਡਾਕੂਮੈਂਟ ਡਾਊਨਲੋਡ ਕਰਿਓ ਤੇ ਆਪਦੀ ਐਡਮਿਸ਼ਨ ਲੈ ਲਿਓ। ਜਿਹੜੇ ਫਸਟ ਤੋਂ ਬਾਅਦ ਸੈਕੰਡ ਫੇਸ ਵਾਲੇ ਹੋਣਗੇ, ਉਹ ਵੇਟ ਕਰ ਲਿਓ, ਉਹ ਐਡਮਿਸ਼ਨ ਹੈ ਜਿਹੜੀ ਪ੍ਰੋਵੀਜ਼ਨਲ ਲੈ ਲਿਓ। ਉਹਨਾਂ ਨੂੰ ਰਿਜ਼ਲਟ ਡਿਕਲੇਅਰ ਜਦੋਂ ਦੋਨੇ ਫੇਸ ਦਾ ਕੰਪਲੀਟ ਹੋ ਗਿਆ, ਉਸ ਤੋਂ ਬਾਅਦ ਅਗਸਤ 'ਚ ਮਿਲ ਜਾਣਾ ਜੀ। ਡਾਕੂਮੈਂਟ ਕਹਿ ਰਹੇ ਆ, ਰਿਜ਼ਲਟ ਆ ਜਾਏਗਾ ਬਟ ਡਾਕੂਮੈਂਟ ਮਿਲੇਗਾ ਉਹਨਾਂ ਨੂੰ ਦੋਨੋਂ ਫੇਸ ਕੰਪਲੀਟ ਹੋਣ ਤੋਂ ਬਾਅਦ। ਡਾਕੂਮੈਂਟ ਸਿਰਫ ਜਿਹੜੇ ਫਸਟ ਅਟੈਂਪਟ ਵਾਲੇ, ਇੱਕੋ ਅਟੈਂਪਟ ਵਾਲੇ ਹੋਣਗੇ, ਉਹਨਾਂ ਨੂੰ ਡਿਜੀ ਲੋਕਰ 'ਚ ਮਿਲ ਜਾਏਗਾ, ਦੂਸਰੇ ਵਾਲੇ ਨੂੰ ਰਿਜ਼ਲਟ ਮਿਲ ਜਾਏਗਾ, ਰਿਜ਼ਲਟ ਆਪਦਾ ਉੱਥੋਂ ਡਾਊਨਲੋਡ ਕਰ ਸਕਦਾ, ਬਟ ਜਿਹੜਾ ਡਾਕੂਮੈਂਟ ਹੈ ਉਹ ਦੋਨੋਂ ਫੇਸ ਕੰਪਲੀਟ ਹੋਣ ਤੋਂ ਬਾਅਦ ਮਿਲੇਗਾ। ਸੋ ਇਹਨਾਂ ਨੇ ਇਸ ਤੋਂ ਬਾਅਦ ਇਹ ਕਲੀਅਰ ਕੀਤਾ ਕਿ ਜਿਹੜੇ ਪ੍ਰੈਕਟੀਕਲ ਵਗੈਰਾ exam ਨੇ ਜੋ ਵੀ ਆ, ਉਹ ਇੱਕ ਵਾਰੀ ਹੀ ਹੋਣੇ ਆ, ਦੋ ਵਾਰੀ ਨਹੀਂ ਹੋਣੇ। ਇੱਕ ਸਿਰਫ ਤੇ ਸਿਰਫ ਰਿਟਨ ਜਿਹੜੇ exam ਨੇ ਉਹੀ ਦੋ ਵਾਰੀ ਹੋਣਗੇ। ਠੀਕ ਹੈ ਜੀ। ਅੱਗੇ ਜੀ ਤੁਸੀਂ 35 ਨੰਬਰ ਪੁਆਇੰਟ ਪੜ੍ਹਨਾ ਹੈ ਜੀ। 35 number, students who failed to pass from first to fifth subject in first examination will be placed under the improvement category. ਜਿਹੜੇ ਬੱਚੇ ਪਾਸ ਕਰਨ ਦੇ ਲਈ ਦੁਬਾਰਾ ਅਟੈਂਪਟ ਦੇਣਗੇ, ਉਹ ਇੰਪਰੂਵਮੈਂਟ ਕੈਟਾਗਰੀ 'ਚ ਹੀ ਆਣਗੇ ਜੀ। ਜਾਂ ਜਿਹੜੇ ਦੋ ਵਾਰੀ, ਆਪਾਂ ਜਿਵੇਂ ਯੂਨੀਵਰਸਿਟੀ ਦੇ ਪੇਪਰ ਦਿੰਨੇ ਆ, ਆਪਣੀ ਇੰਪਰੂਵਮੈਂਟ ਫਿਲ ਕਰਦੇ ਆ ਕਿ ਅਸੀਂ ਦੁਬਾਰਾ ਨੰਬਰ ਵਧਾਉਣਾ ਚਾਹੁੰਦੇ ਆ। ਅਗਰ ਨੰਬਰ ਵੱਧ ਜਾਂਦੇ ਆ ਤਾਂ ਉਹ ਵਧੇ ਹੋਏ ਲੱਗ ਜਾਂਦੇ ਆ, ਅਗਰ ਘਟ ਜਾਂਦੇ ਆ ਤਾਂ ਪਹਿਲਾਂ ਵਾਲੇ ਹੀ ਰਿਮੇਨ ਰਹਿੰਦੇ ਆ, ਸੇਮ ਐਜ਼ it is.
And will be allowed to appear in second examination. ਜਿਹੜੇ ਬੱਚੇ ਅਪੀਅਰ ਨਹੀਂ ਹੋ ਸਕਣਗੇ ਫਸਟ ਦੇ ਵਿੱਚ, ਤਾਂ ਉਹਨਾਂ ਨੂੰ ਸੈਕੰਡ ਚਾਂਸ ਇੰਪਰੂਵਮੈਂਟ ਦੇ ਲਈ ਦਿੱਤਾ ਜਾਊਗਾ। ਇਸੇ ਲਈ ਤਾਂ ਉਹਨਾਂ ਦਾ ਸਾਲ ਬਚਾਉਣ ਦੇ ਲਈ ਕਹਿ ਲਓ, ਉਹਨਾਂ ਦਾ CBSE board ਵੱਲੋਂ ਇੱਕ ਤਰ੍ਹਾਂ ਦਾ ਬੈਨੀਫਿਟ ਦਿੱਤਾ ਗਿਆ ਕਿ ਉਹ ਬੱਚਿਆਂ ਦੇ ਅੰਦਰੋਂ ਇਸ ਚੀਜ਼ ਦਾ ਵਹਿਮ, ਡਰ ਨਿਕਲ ਜਾਵੇ ਤਾਂ ਕਿ ਉਹ ਬੱਚੇ ਰਿਲੈਕਸ ਹੋ ਕੇ ਆਪਣਾ exam ਦੇ ਸਕਣ। The syllabus for any examination will be the syllabus of the, ਚਲੋ ਜੋ ਵੀ ਹੈ, ਅੱਗੇ ਤਾਂ ਨਾਰਮਲ ਆਪਣੀਆਂ ਪਹਿਲਾਂ ਵਾਲੀਆਂ ਹੀ ਗੱਲਾਂ ਨੇ ਸਾਰੀਆਂ। ਹਾਂਜੀ, ਤਾਂ ਮੇਨ ਮੇਨ ਜੋ ਵੀ ਸੀਗਾ ਇਹਦੇ ਵਿੱਚ ਤੁਹਾਨੂੰ ਉਹ ਸਾਰਾ ਕੁਝ ਅਸੀਂ ਇਸ ਵੀਡੀਓ ਦੇ ਵਿੱਚ ਦੱਸਿਆ। ਸੋ ਇਹ ਜਿਹੜਾ ਕਾਫੀ ਕੁਝ ਆਪਾਂ ਕਹਿ ਸਕਦੇ ਹਾਂ ਨਵਾਂ ਵੀ ਹੈ, ਬੱਚਿਆਂ ਦੇ ਫਾਇਦੇਮੰਦ ਵੀ ਹੈ, ਪਰ ਜਿਹੜੇ ਸਕੂਲਸ ਨੇ, ਲਗਭਗ ਜਿਹੜੇ ਕਾਫੀ ਸਕੂਲ ਨੇ, ਉਹਨਾਂ ਦੇ ਤਾਂ ਸਾਰੇ ਫੈਕਲਟੀਜ਼ ਪੂਰੇ ਹੁੰਦੇ ਨੇ, ਜੋ ਨਾਰਮਸ ਪੂਰੇ ਹੁੰਦੇ ਆ, ਪਰ ਫਿਰ ਵੀ ਕੁਝ ਸਕੂਲ ਐਦਾਂ ਦੇ ਨੇ ਜਿਹੜੇ ਤੁਸੀਂ ਸਮਝ ਸਕਦੇ ਹੋ ਮੈਂ ਕੀ ਗੱਲ ਕਰ ਰਿਹਾ। ਸੋ ਉਹਨਾਂ ਨੂੰ ਕਿਤੇ ਨਾ ਕਿਤੇ ਸੋਚਣਾ ਪਵੇਗਾ, CBSE board ਨੂੰ ਵੀ ਸੋਚਣਾ ਪਵੇਗਾ ਕਿ ਐਫੀਲੀਏਸ਼ਨ ਅਸੀਂ ਦੇ ਤਾਂ ਦਿੰਨੇ ਆ, ਬਟ ਕੀ ਬੱਚੇ ਦੇ ਲਈ ਉਹ ਚੀਜ਼ ਹੈ? ਔਰ ਜਿਹੜੇ ਮਾਪੇ ਸਿਰਫ ਸਟੇਟਸ ਸਿੰਬਲ ਦੇ ਤੌਰ ਤੇ ਇਸ ਤਰ੍ਹਾਂ ਦੇ ਸਕੂਲਸ ਦੇ ਵਿੱਚ ਆਪਣੇ ਬੱਚਿਆਂ ਨੂੰ ਐਡਮਿਸ਼ਨ ਦੇ ਦਿੰਦੇ ਨੇ, ਜਿਹੜੇ ਕਿ ਨਾਰਮਸ ਪੂਰੇ ਨਹੀਂ ਕਰਦੇ, ਉੱਥੇ ਫੈਕਲਟੀਜ਼ ਪੂਰੀਆਂ ਨਹੀਂ ਹੈਗੀਆਂ, ਸੋ ਉੱਥੋਂ ਇਹਨਾਂ ਚੀਜ਼ਾਂ ਦੇ ਲਈ ਪੇਰੈਂਟਸ ਨੂੰ ਗੁਰੇਜ਼ ਕਰਨਾ ਚਾਹੀਦਾ ਤੇ CBSE board ਨੂੰ ਵੀ ਇਸ ਚੀਜ਼ ਦੇ ਉੱਤੇ ਲਗਾਮ ਕੱਸਣੀ ਚਾਹੀਦੀ ਹੈ ਕਿ ਜਿਹੜੇ ਸਕੂਲ ਨਾਰਮਸ ਪੂਰੇ ਕਰਦੇ ਆ, ਫੈਕਲਟੀਜ਼ ਪੂਰੀਆਂ ਹੈਗੀਆਂ ਨੇ ਉੱਥੇ ਹਰ ਚੀਜ਼ ਦੀਆਂ, ਹਰ ਸਬਜੈਕਟ ਦੀਆਂ ਲੈਬਸ ਪੂਰੀਆਂ ਨੇ, ਕਿਉਂਕਿ ਪੇਰੈਂਟਸ ਅਗਰ ਇੰਨੀਆਂ ਫੀਸਸ ਦੇ ਰਹੇ ਨੇ ਤਾਂ ਬੱਚਿਆਂ ਨੂੰ ਮਾਡਰਨ ਟਾਈਪ ਦੀ ਸਟੱਡੀ ਹੈ ਜਿਹੜੀ ਉਹ ਮਿਲਣੀ ਚਾਹੀਦੀ ਆ। ਸੋ ਕਿਸ ਤਰ੍ਹਾਂ ਦੀ ਲੱਗੀ ਜਾਣਕਾਰੀ ਜੀ ਇਹ? ਤੁਸੀਂ ਵੀ ਸਾਰਿਆਂ ਨੇ ਪੜ੍ਹ ਹੀ ਲਈ ਹੋਣੀ ਆ। ਅਗਰ ਤੁਹਾਨੂੰ ਡਿਟੇਲ 'ਚ ਚੰਗੀ ਤਰ੍ਹਾਂ ਸਮਝਾਉਣ 'ਚ ਅਸੀਂ ਕਾਮਯਾਬ ਰਹੇ ਤਾਂ ਕਮੈਂਟਸ ਦੇ ਵਿੱਚ ਆਪਣੀ ਜਾਣਕਾਰੀ ਦੇਣਾ, ਲਾਈਕ ਜ਼ਰੂਰ ਕਰਨਾ ਜੀ, ਇਸ ਨਾਲ ਸਾਨੂੰ ਹੌਸਲਾ ਮਿਲਦਾ ਹੋਰ ਅੱਗੇ ਤੋਂ ਅੱਗੇ ਵੀਡੀਓਜ਼ ਲੈ ਕੇ ਆਉਣ ਦੇ ਲਈ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ, ਆਪਣੇ ਸਟੂਡੈਂਟਸ ਨਾਲ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਜੀ। Thank you ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।